ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਮੇਅਰ ਦੀ ਚੋਣ ਹੋਈ ਆ, ਜਿਹਦੇ ਵਿੱਚ ਸੰਵਿਧਾਨ ਦਾ ਜਿਹੜਾ ਘਾਣ ਕੀਤਾ ਗਿਆ ਉਹ ਬਹੁਤ ਮੰਦਭਾਗਾ ਔਰ ਲੋਕਤੰਤਰ ਦੀ ਹੱਤਿਆ ਹੋਈ ਹੈ। ਇੱਕ ਪਾਰਟੀ ਦੇ ਕੋਲ ਚੌਵੀ ਮੈਂਬਰ ਹੋਣ ਤੇ ਦੂਜੀ ਪਾਰਟੀ ਦੇ ਕੋਲ ਚਾਲੀ ਕਾਉਂਸਲਰ ਸੀਗੇ ਅਤੇ ਚੌਵੀ ਮੈਂਬਰਾਂ ਵਾਲੀ ਪਾਰਟੀ ਦਾ ਮੇਅਰ ਚੁਣਿਆ ਜਾਵੇ ਅਤੇ ਦੋਵਾਂ ਪਾਰਟੀਆਂ ਵੱਲੋਂ, ਕਾਂਗਰਸ ਤੇ aam admi party ਵੱਲੋਂ ਆਪੋ ਆਪਣੇ ਮੈਂਬਰਾਂ ਦੀ ਗਿਣਤੀ ਵਧਾਉਣ ਨੂੰ ਲੈ ਕੇ ਜਿਸ ਤਰੀਕੇ ਕਾਉਂਸਲਰਾਂ ਦੀ ਮੰਡੀ ਚ ਆਈ ਸਬਜ਼ੀ ਵਾਂਗ ਖਰੀ ਖਰੀਦੋ ਫਰੋਖਤ ਕੀਤੀ ਗਈ, ਉਹਨਾਂ ਦੀ ਬੋਲੀ ਲਾਈ ਗਈ, ਇਹ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਇਹ ਕੰਮ ਹੋਣਾ ਆਪਣੇ ਆਪ ਦੇ ਵਿੱਚ ਇੱਕ ਕਲੰਕ ਆ। ਮੈਂ aam admi party ਦੀ ਲੀਡਰਸ਼ਿਪ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦਾ ਕੰਮ ਹੋਇਆ ਸੀਗਾ, ਬੀਜੇਪੀ ਵੱਲੋਂ ਧੱਕਾ ਕੀਤਾ ਗਿਆ ਸੀਗਾ, ਇਹਨਾਂ ਦੀਆਂ ਵੋਟਾਂ ਕੈਂਸਲ ਕਰ ਦਿੱਤੀਆਂ ਗਈਆਂ ਸੀਗੀਆਂ ਤੇ ਸਮੁੱਚੀ ਲੀਡਰਸ਼ਿਪ ਦੀਆਂ ਇਹ ਸਟੇਟਮੈਂਟ ਸੀਗੀਆਂ ਕਿ ਦੇਸ਼ ਦੇ ਵਿੱਚ ਦੇਸ਼ ਧਰੋਹ ਹੋਇਆ, ਸੰਵਿਧਾਨ ਦੇ ਨਾਲ ਦੇਸ਼ ਧਰੋਹ ਹੋਇਆ। ਇਹਨਾਂ ਦੇ ਉੱਤੇ ਇਹਦੀਆਂ ਵੀਡੀਓਜ਼ ਆਮ ਮਿਲ ਜਾਂਦੀਆਂ ਤੁਹਾਨੂੰ YouTube ਦੇ ਉੱਤੇ, ਜਿਹਦੇ 'ਚ ਕਿਹਾ ਗਿਆ ਸੀਗਾ ਕਿ ਇਹ ਕੰਮ ਕਰਨ ਵਾਲਿਆਂ ਦੇ ਉੱਤੇ ਦੇਸ਼ ਧਰੋਹ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ, ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਔਰ ਦੂਜੇ ਪਾਸੇ ਕੱਲ ਜਦੋਂ ਪਰਸੋਂ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਬਾਬਾ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਦੀ ਬੇਅਦਬੀ ਹੋਈ, ਉਹਨਾਂ ਦੇ ਉੱਤੇ ਜਿਹੜਾ ਸੰਵਿਧਾਨ ਦੀ ਕਿਤਾਬ ਦੀ ਪ੍ਰਤਿਮਾ ਸੀਗੀ ਉਹਦੀ ਬੇਅਦਬੀ ਕੀਤੀ ਗਈ, ਉੱਥੇ ਜਾ ਕੇ ਇੱਕ ਪਾਸੇ ਤੇ ਤੁਸੀਂ ਸਿਰ ਨਵਾ ਰਹੇ ਸੀਗੇ, ਮਾਫੀਆਂ ਮੰਗ ਰਹੇ ਸੀਗੇ ਔਰ ਦੱਸ ਰਹੇ ਸੀਗੇ ਕਿ ਬਹੁਤ ਮੰਦਭਾਗੀ ਘਟਨਾ ਵਾ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਔਰ ਦੂਜੇ ਪਾਸੇ ਜੋ ਕੱਲ ਕੀਤਾ ਗਿਆ ਚੋਣ ਦੇ ਵਿੱਚ, ਕੀ ਇਹ ਸੰਵਿਧਾਨ ਦੀ ਬੇਅਦਬੀ ਨਹੀਂ ਸੀ? ਕੀ ਇਹ ਸੰਵਿਧਾਨ ਦਾ ਘਾਣ ਨਹੀਂ ਸੀਗਾ? ਕੀ ਇਹ ਬਾਬਾ ਸਾਹਿਬ ਦੀ ਜਿਹੜੀ ਉਹ ਬੇਅਦਬੀ ਨਹੀਂ ਕੀਤੀ ਗਈ? ਉਹਨਾਂ ਦੇ ਉਹਨਾਂ ਦੇ ਜਿਹੜੇ ਮਨ ਨੂੰ ਠੇਸ ਨਹੀਂ ਪਹੁੰਚਾਈ ਗਈ? ਉਹਨਾਂ ਦੇ ਦਿੱਤੇ ਹੱਕਾਂ ਨੂੰ ਠੇਸ ਨਹੀਂ ਪਹੁੰਚਾਈ ਗਈ? ਇਹਦੇ ਉੱਤੇ ਪੜਚੋਲ ਕਰਨ ਦੀ ਲੋੜ ਆ, ਇਹਦੇ ਉੱਤੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਮੇਰੀ aam admi party ਦੀ ਲੀਡਰਸ਼ਿਪ ਨੂੰ ਇੱਕ ਇਹ ਵੀ ਰਾਏ ਆ ਕਿ ਉਹਨਾਂ ਨੂੰ ਹਰ ਚੀਜ਼ ਦੇ ਉੱਤੇ ਲੋਕਾਂ ਦਾ ਫਤਵਾ ਜਿਹੜਾ ਪ੍ਰਵਾਨ ਕਰਨਾ ਚਾਹੀਦਾ ਵਾ। ਜੇ ਉਹਨਾਂ ਕੋਲੋਂ ਕੋਈ ਗਲਤੀਆਂ ਹੋਈਆਂ ਵਾ, ਉਹਦੇ ਉੱਤੇ ਸੁਧਾਰ ਕਰਨਾ ਚਾਹੀਦਾ ਵਾ, ਨਾ ਕਿ ਤਾਕਤ ਦੇ ਹੰਕਾਰ ਦੇ ਵਿੱਚ ਲੋਕਤੰਤਰ ਦਾ ਘਾਣ ਕਰਨਾ ਚਾਹੀਦਾ ਵਾ, ਲੋਕਤੰਤਰ ਦਾ ਮਜ਼ਾਕ ਬਣਾਉਣਾ ਚਾਹੀਦਾ ਵਾ। ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਦੂਜੇ ਪਾਸੇ ਮੇਰੀ ਸਮੁੱਚੀ ਕਾਂਗਰਸ ਲੀਡਰਸ਼ਿਪ ਨੂੰ ਬੇਨਤੀ ਆ ਕਿ ਮੰਨਿਆ ਤੁਹਾਡੇ ਨਾਲ ਧੱਕਾ ਹੋਇਆ ਵਾ, ਮੈਂ ਵੀ ਕਹਿਣਾ ਚਾਹੁੰਦਾ ਕਿ ਇਤਿਹਾਸ 'ਚ ਪਹਿਲੀ ਵਾਰੀ ਨਹੀਂ ਹੋਇਆ, ਬਾਕੀ ਪਾਰਟੀਆਂ ਵੀ ਇਹ ਕੰਮ ਕਰਦੀਆਂ ਰਹੀਆਂ, ਖਾਸ ਕਰਕੇ ਕਾਂਗਰਸ ਨੇ ਵੀ ਕਈ ਵਾਰੀ ਇਹੋ ਜਿਹੇ ਕੰਮ ਬਹੁਤ ਜ਼ਿਆਦਾ ਕੀਤੇ ਆ। ਚੁਣੀਆਂ ਸਰਕਾਰਾਂ, ਇਹ ਤੇ ਮੇਅਰ ਦੀ ਚੋਣ ਸੀ ਨਾ, ਚੁਣੀਆਂ ਸਰਕਾਰਾਂ ਜਿਹੜੀਆਂ ਸਟੇਟ ਦੀਆਂ ਹੁੰਦੀਆਂ ਸੀਗੀਆਂ, ਉਹਦੇ ਉੱਤੇ ਰਾਸ਼ਟਰਪਤੀ ਰਾਜ ਲਾਗੂ ਜਿਹੜਾ ਕਾਂਗਰਸ ਵੱਲੋਂ ਕਰ ਦਿੱਤਾ ਜਾਂਦਾ ਰਿਹਾ ਸੀਗਾ। ਇਹ ਕੰਮ ਤੁਸੀਂ ਵੀ ਕਰਦੇ ਰਹੇ ਹੋ। ਪਰ ਮੇਰੀ ਹੁਣ ਤੁਹਾਨੂੰ ਸਾਰੀ ਲੀਡਰਸ਼ਿਪ ਨੂੰ ਬੇਨਤੀ ਆ, ਕਾਂਗਰਸ ਦੀ ਲੀਡਰਸ਼ਿਪ ਨੂੰ, ਕਿ ਅੱਜ ਤੁਹਾਡੇ ਵੱਲੋਂ ਅੰਮ੍ਰਿਤਸਰ ਦੇ ਉੱਤੇ ਇਹਦੇ ਵਿਰੋਧ ਦੇ ਵਿੱਚ ਧਰਨਾ ਲਾਉਣ ਦਾ ਐਲਾਨ ਕੀਤਾ ਗਿਆ, ਰੋਡ ਬੰਦ ਕਰਨ ਦਾ ਐਲਾਨ ਕੀਤਾ ਗਿਆ। ਕੱਲ ਵੀ ਸਾਰਾ ਦਿਨ ਸ਼ਹਿਰ ਜਿਹੜਾ ਬੰਦ ਰਿਹਾ ਵਾ ਬਾਬਾ ਸਾਹਿਬ ਅੰਬੇਦਕਰ ਦੀ ਬੇਅਦਬੀ ਦੇ ਕਰਕੇ। ਅੱਜ ਤੁਹਾਡੇ ਵੱਲੋਂ ਦੋ ਘੰਟੇ ਜਾਮ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਵਾ। ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਤੁਸੀਂ ਧਰਨੇ ਦਾ ਪ੍ਰੋਗਰਾਮ ਰੱਖਿਆ ਪੁਲ ਦੇ ਉੱਤੇ, ਤੁਹਾਡਾ ਧਰਨਾ ਜਾਇਜ਼ ਹੈ, ਤੁਹਾਡਾ ਵਿਰੋਧ ਜਾਇਜ਼ ਹੈ। ਮੇਰਾ ਤੇ ਇੱਕੋ ਹੀ ਸਵਾਲ ਆ ਤੁਹਾਨੂੰ ਲੋਕਾਂ ਨੂੰ ਕਿ ਅਸੀਂ ਲੋਕ ਹੀ ਤੁਹਾਨੂੰ ਚੁਣੀਏ, ਤੁਹਾਡੇ ਹੱਕ ਦੇ ਵਿੱਚ ਜੇ ਫਤਵਾ ਵੀ ਦਿੱਤਾ ਤੇ ਅਸੀਂ ਲੋਕ ਹੀ ਛਿੱਤਰ ਖਾਈਏ, ਅਸੀਂ ਲੋਕ ਹੀ ਆਪਣੇ ਕੰਮਾਂ ਦੀ ਦੁਰਦਸ਼ਾ ਕਰਾਈਏ, ਅਸੀਂ ਜੇ ਕਿਤੇ ਜਾਣਾ ਆਉਣਾ ਤੇ ਉਹਦੇ ਵਿੱਚ ਤੁਸੀਂ ਦਿੱਕਤਾਂ ਖੜੀਆਂ ਕਰੋ।
ਇੱਕ ਪਾਸੇ ਤੇ ਜਦੋਂ ਆਪਾਂ ਚੋਣ ਲੜਦੇ ਆ, ਆਪਣੇ ਮੈਨੀਫੈਸਟੋ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਭ ਤੋਂ ਗੰਭੀਰ ਮੁੱਦਾ ਹੁੰਦਾ ਟ੍ਰੈਫਿਕ ਦਾ, ਕਿ ਜਿਹੜਾ ਬੰਦਾ ਵੀ ਚੋਣ ਲੜਦਾ, ਚਾਹੇ ਉਹ ਕਾਂਗਰਸ ਹੈ, ਚਾਹੇ aam admi party ਹੈ, ਚਾਹੇ ਅਕਾਲੀ ਹੈ, ਚਾਹੇ ਭਾਜਪਾ ਹੈ, ਕਿ ਅਸੀਂ ਟ੍ਰੈਫਿਕ ਤੋਂ ਜਿਹੜੀ ਉਹ ਨਿਜਾਤ ਦਿਵਾਵਾਂਗੇ, ਇਹਦੇ ਉੱਤੇ ਕੰਮ ਕਰਾਂਗੇ। ਤੇ ਇੱਕ ਪਾਸੇ ਆਪਾਂ ਹੀ ਜਾਮ ਕਰ ਦਈਏ ਤੇ ਇਹ ਕਿੱਥੋਂ ਦਾ ਨਿਆਂ ਹੈ? ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਤੁਹਾਡਾ ਗੁੱਸਾ ਜਾਇਜ਼ ਆ, ਤੁਹਾਡਾ ਵਿਰੋਧ ਜਾਇਜ਼ ਆ, ਪਰ ਇਹ ਜਿਹੜਾ ਵਿਰੋਧ ਕਰਨਾ ਵਾ ਇਹ ਸਹੀ ਥਾਂ ਦੇ ਉੱਤੇ ਕਰੋ। ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਜਾਓ, ਜਿੱਥੇ ਉਹਨਾਂ ਨੇ ਅੱਜ ਕਾਰਭਾਰ ਆਪਣਾ ਸੰਭਾਲਣਾ ਵਾ, ਉੱਥੇ ਜਾ ਕੇ ਵਿਰੋਧ ਕਰੋ। ਚਾਰਜ ਲੈਣ ਤੋਂ ਰੋਕੋ, ਜਿੰਨਾ ਤੁਹਾਡਾ ਵਿਰੋਧ ਹੋ ਸਕਦਾ ਉੱਥੇ ਕਰੋ। ਉੱਥੇ ਚਾਲੀ ਜਾਣੇ ਇਕੱਠੇ ਹੋ ਕੇ ਜਾਓ, ਚਾਲੀ ਨਹੀਂ ਚਾਰ ਅਕਾਲੀ ਦਲ ਵਾਲੇ ਵੀ ਖੜੋ, ਭਾਜਪਾ ਵਾਲੇ ਵੀ ਨਾਲ ਖੜੋ, ਕਿ ਵਾਕਿਆ ਹੀ ਲੋਕਤੰਤਰ ਦੀ ਹੱਤਿਆ ਹੋਈ ਆ। ਤੁਹਾਡਾ ਵਿਰੋਧ ਉੱਥੇ ਹੋਣਾ ਚਾਹੀਦਾ ਵਾ। ਉੱਥੇ ਜਾ ਕੇ ਬਰਾਬਰ ਦਾ ਹਾਊਸ ਬਣਾਓ, ਉਹਨਾਂ ਦੇ ਸਾਹਮਣੇ ਬੈਠੋ, ਆਪਣਾ ਬਾਹਰ ਬਹਿ ਕੇ ਮੇਅਰ ਚੁਣੋ। ਇਹ ਤੁਹਾਡਾ ਵਿਰੋਧ ਕਰਨਾ ਬਣਦਾ ਵਾ। ਸੜਕਾਂ ਜਾਮ ਕਿਉਂ? ਸ਼ਹਿਰ ਵਾਲਿਆਂ ਦਾ ਕੀ ਕਸੂਰ ਆ? ਤੁਹਾਨੂੰ ਚੁਣਨਾ ਸਾਡਾ ਗੁਨਾਹ ਵਾ? ਸਾਡੇ ਨਾਲ ਧੱਕਾ ਕਿਉਂ ਹੋਣਾ ਚਾਹੀਦਾ ਵਾ? ਧਰਨੇ ਪ੍ਰਦਰਸ਼ਨ ਪਹਿਲਾਂ ਹੀ ਪੰਜਾਬ ਦੀ ਇੰਨੀ ਦੁਰਦਸ਼ਾ ਕਰ ਦਿੱਤੀ ਆ, ਕੋਈ ਦਿਨ ਦੱਸ ਦਿਓ ਜਿੱਦਣ ਪੰਜਾਬ ਦੇ ਵਿੱਚ ਧਰਨਾ ਨਹੀਂ ਹੈ, ਜਿਸ ਦਿਨ ਪੰਜਾਬ ਦੇ ਵਿੱਚ ਪ੍ਰਦਰਸ਼ਨ ਨਹੀਂ ਹੈ। ਇਹਨਾਂ ਤੋਂ ਨਿਜਾਤ ਪਾਉਣ ਦੇ ਹੱਲ ਕੱਢੋ, ਨਾ ਕਿ ਇਹਨਾਂ ਦਾ ਆਪਣੇ ਆਪ ਦੇ ਵਿੱਚ ਹਿੱਸਾ ਬਣੋ। ਆਪ ਵੀ ਇਹੋ ਕੰਮ ਸ਼ੁਰੂ ਕਰ ਦਿਓ। ਆਪਾਂ ਅੰਮ੍ਰਿਤਸਰ ਨੂੰ ਰਲ ਮਿਲ ਕੇ ਸਵਾਰਨਾ ਵਾ, ਨਾ ਕਿ ਵਿਗਾੜਨਾ। ਕਿੰਨੀ ਸੰਗਤ ਹਰਮੰਦਰ ਸਾਹਿਬ ਆਉਂਦੀ ਆ, ਕਿੰਨੀ ਸੰਗਤ ਦੁਰਗਿਆਣਾ ਮੰਦਿਰ ਆਉਂਦੀ ਆ, ਰਾਮ ਤੀਰਥ ਤੇ ਲੱਖਾਂ ਲੋਕ ਜਾਂਦੇ ਆ, ਵਾਹਗਾ ਬਾਰਡਰ ਦੇ ਉੱਤੇ ਲੱਖਾਂ ਲੋਕ ਜਾਂਦੇ ਆ। ਕੀ ਮੈਸੇਜ ਲੈ ਕੇ ਜਾਂਦੇ ਆ? ਕੀ ਉਹਨਾਂ ਨੇ ਗੁਨਾਹ ਕਰ ਲਿਆ ਅੰਮ੍ਰਿਤਸਰ ਆ ਕੇ? ਕੀ ਆਪਾਂ ਨੂੰ ਇਹ ਅਹਿਸਾਸ ਕਰਾਉਂਦੇ ਆ ਕਿ ਦੁਬਾਰਾ ਅੰਮ੍ਰਿਤਸਰ ਨਹੀਂ ਆਉਣਾ? ਸਾਡਾ ਫਰਜ਼ ਆ ਉਹਨਾਂ ਦੀ ਆਓ ਭਗਤ ਕਰੀਏ, ਨਾ ਕਿ ਉਹਨਾਂ ਨੂੰ ਤਸੀਹੇ ਦੇਣਾ ਸਾਡਾ ਫਰਜ਼ ਆ, ਸਾਡੀ ਡਿਊਟੀ ਬਣਦੀ ਆ। ਸੋ ਮੇਰੀ ਤੁਹਾਨੂੰ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੂੰ ਬੇਨਤੀ ਆ ਕਿ ਵਿਰੋਧ ਸਹੀ ਥਾਂ ਦੇ ਉੱਤੇ ਕਰੋ, ਵਿਰੋਧ ਸਰਕਾਰਾਂ ਦਾ ਕਰੋ, ਪ੍ਰਸ਼ਾਸਨ ਦਾ ਵਿਰੋਧ ਕਰਨ ਨਾਲੋਂ। ਪ੍ਰਸ਼ਾਸਨ ਤੇ ਜਦੋਂ ਤੁਹਾਡਾ ਰਾਜ ਆਉਂਦਾ ਤੁਹਾਡੀ ਕਠਪੁਤਲੀ ਹੁੰਦਾ ਵਾ, ਅੱਜ ਇਹਨਾਂ ਦਾ ਰਾਜ ਆ ਤੇ ਇਹਨਾਂ ਦੀ ਕਠਪੁਤਲੀ ਆ। ਵਿਰੋਧ ਉਹਨਾਂ ਦਾ ਕਰੋ, ਕਾਰਪੋਰੇਸ਼ਨ ਦੇ ਵਿੱਚ ਜਾਓ, ਅਸੀਂ ਵੀ ਤੁਹਾਡੇ ਨਾਲ ਆਉਣ ਨੂੰ ਤਿਆਰ ਆ, ਪਰ ਰੋਡ ਬੰਦ ਨਾ ਕਰੋ, ਇਹੋ ਜਿਹੇ ਧਰਨੇ ਪ੍ਰਦਰਸ਼ਨ ਨਾ ਕਰੋ। ਇਹਦੇ ਨਾਲ ਕੋਈ ਲੋਕਾਂ 'ਚ ਤੁਹਾਡਾ ਕੋਈ ਚੰਗਾ ਮੈਸੇਜ ਨਹੀਂ ਜਾਂਦਾ। ਮੇਰੀ ਸਮੁੱਚੀ ਲੀਡਰਸ਼ਿਪ ਨੂੰ, ਕਾਂਗਰਸ ਦੇ ਪ੍ਰਧਾਨ ਨੇ ਅਸ਼ਵਨੀ ਪੱਪੂ, ਪੰਜੇ ਹਲਕਿਆਂ ਦੇ ਇਹਨਾਂ ਦੇ ਇੰਚਾਰਜ ਨੇ, ਐਮਪੀ ਸਾਹਿਬ ਨੇ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਣਾ ਪ੍ਰਦਰਸ਼ਨ ਜ਼ਰੂਰ ਕਰੋ, ਪਰ ਬੰਦ ਨਾ ਕੀਤਾ ਜਾਵੇ, ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਲੋਕਾਂ ਨੂੰ ਤੰਗੀ ਨਾ ਆਉਣ ਦਿੱਤੀ ਜਾਵੇ। ਤੁਹਾਨੂੰ ਚੁਣਿਆ ਇਸ ਕਰਕੇ ਜਾਂਦਾ ਕਿ ਸਾਡੀਆਂ ਮੁਸ਼ਕਲਾਂ ਦਾ ਹੱਲ ਕਰੋ, ਨਾ ਕਿ ਤੁਹਾਨੂੰ ਇਸ ਕਰਕੇ ਚੁਣਿਆ ਜਾਂਦਾ ਕਿ ਸਾਡੀਆਂ ਮੁਸ਼ਕਲਾਂ ਹੋਰ ਵਧਾਓ, ਸਾਡੇ ਕੰਮਾਂ ਦੇ ਵਿੱਚ ਰੁਕਾਵਟਾਂ ਬਣੋ, ਸਾਡੇ ਆਉਣ ਜਾਣ ਦੇ ਵਿੱਚ ਕਿਤੇ ਰੁਕਾਵਟਾਂ ਬਣੋ। ਸੋ ਮੇਰੀ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ ਕਿ ਆਪਣਾ ਧਰਨਾ ਪ੍ਰਦਰਸ਼ਨ ਸਹੀ ਥਾਂ ਦੇ ਉੱਤੇ ਕਰੋ, ਇਹ ਆਪਣੇ ਦਿਮਾਗ 'ਚ ਰੱਖੋ ਕਿ ਲੋਕਾਂ ਨੂੰ ਤੰਗੀ ਨਹੀਂ ਆਉਣੀ ਚਾਹੀਦੀ। ਸੋ ਇਹੋ ਮੇਰੀ ਬੇਨਤੀ ਆ। ਹੋਇਆ ਤੁਹਾਡੇ ਨਾਲ ਧੱਕਾ ਵਾ, ਇਹਦੇ ਕਈ ਰਾਹ ਨੇ ਲੜਨ ਦੇ, ਇਹਦੇ ਕਈ ਰਾਹ ਨੇ ਉਹਨਾਂ ਦਾ ਵਿਰੋਧ ਕਰਨ ਦੇ, ਉਹਨਾਂ ਨੂੰ ਸਮਾਜ 'ਚ ਨੰਗਿਆਂ ਕਰਨ ਦੇ, ਪਰ ਇਹ ਧਰਨੇ ਪ੍ਰਦਰਸ਼ਨ ਲੋਕਾਂ ਦੇ ਰਾਹ ਬੰਦ ਕੇ ਨਾ ਕੀਤੇ ਜਾਣ।